ਇੱਕ ਪਾਸੇ ਪੰਜਾਬ ਦੇ ਵਿੱਚ ਕਰਨਲ ਬਾਠ ਵਾਲਾ ਮੁੱਦਾ ਬਹੁਤ ਗਾਂਹ ਤੱਕ ਵਧਿਆ। ਪਰਿਵਾਰ ਨੇ, ਫੌਜ ਦੇ ਅਧਿਕਾਰੀਆਂ ਨੇ ਜਿਸ ਦਮਖਮ ਨਾਲ ਲੜਾਈ ਲੜੀ, ਮੀਡੀਆ ਨੇ ਜਿਸ ਨੂੰ ਉਸ ਤਰ੍ਹਾਂ ਮੁੱਦਾ ਬਣਾਇਆ, ਚਲੋ ਮਾਮਲਾ ਅਗਾਂਹ ਵੱਧ ਗਿਆ, ਕਾਰਵਾਈਆਂ ਹੋਣ ਲੱਗ ਪਈਆਂ, ਐਫ ਆਈ ਆਰ ਨਾਮ ਲਾ ਕੇ ਹੋ ਗਈ। ਪਰ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਪੰਜਾਬ ਸਰਕਾਰ ਵੱਲੋਂ ਧਰਨੇ ਚੁਕਾਉਣ ਦੇ ਨਾਂ ਤੇ ਜੋ ਵਧੀਕੀ, ਜਿਸ ਤਰੀਕੇ ਦੀ ਵਧੀਕੀ ਖਨੌਰੀ-ਸ਼ੰਭੂ ਬਾਰਡਰ ਤੇ ਕੀਤੀ ਗਈ, ਕਿਸਾਨਾਂ ਨੂੰ ਚੱਕ ਕੇ ਅੰਦਰ ਡੱਕਿਆ, ਸਿੱਟਿਆ ਤੇ ਪਿੱਛੋਂ ਮੂੰਹ ਢੱਕ ਕੇ ਸਮਾਨ ਚੁਕਾਏ ਟਰੈਲੀਆਂ। ਮੁੰਡੇ ਇਹ ਵੀ ਕਹਿੰਦੇ ਮੀਡੀਆ ਬਾਰੇ ਬੋਲ ਰਹੇ ਸੀ ਕਿ ਅਸੀਂ ਤਾਂ ਹਰਿਆਣੇ ਨਾਲ ਸੰਬੰਧਿਤ ਹਾਂ, ਸਾਨੂੰ ਤਾਂ ਪੁਲਿਸ ਧੱਕੇ ਨਾਲ ਲਈ ਆ ਬਾਈ, ਹੁਣ ਕੀ ਕਰੀਏ। ਇਸ ਤਰ੍ਹਾਂ ਮੂੰਹ ਢਕਾ ਕੇ ਉਹਨਾਂ ਤੋਂ ਕਾਰਵਾਈਆਂ ਕਰਾਈਆਂ, ਟਰੈਲੀਆਂ ਚੁਕਾਈਆਂ, ਕੋਈ ਸਟਾਈਆਂ, ਕਿਸੇ ਦਾ ਸਮਾਨ ਨਹੀਂ ਮਿਲ ਰਿਹਾ। ਔਰ ਸੈਂਕੜਿਆਂ ਵੀਡੀਓ ਸਾਹਮਣੇ ਆ ਰਹੀਆਂ, ਕੋਈ ਕੂੜਾ ਕਰਕਟ ਚੁਗਣ ਵਾਲੇ ਸਮਾਨ ਚੱਕ ਕੇ ਲੈ ਕੇ ਜਾ ਰਹੇ ਨੇ, ਕੋਈ ਅਣਜਾਣ ਲੋਕ ਟਰੈਲੀਆਂ ਪਾ ਕੇ ਲੈ ਕੇ ਜਾ ਰਹੇ ਨੇ, ਕੋਈ ਕਿਸੇ ਐਮਐਲਏ ਤੇ ਸਵਾਲ ਖੜੇ ਹੋ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰੋਂ ਮਿਲ ਗਈਆਂ, ਕੋਈ ਸਰਪੰਚ ਤੇ ਸਵਾਲ ਖੜੇ ਹੋ ਕਿ ਲੋਕਾਂ ਨੂੰ ਕੁੱਟ ਰਿਹਾ ਬਾਈ ਜਦੋਂ ਟਰਾਲੀਆਂ ਪਛਾਣਦੇ ਨੇ ਲੋਕ। ਸੋ ਇਹ ਸਵਾਲ ਆਮ ਆਦਮੀ ਪਾਰਟੀ ਤੇ ਵੀ ਖੜੇ ਹੋ ਰਹੇ ਨੇ, ਪੁਲਿਸ ਤੇ ਵੀ ਖੜੇ ਹੋ ਰਹੇ ਨੇ, ਔਰ ਉਹਨਾਂ ਲੋਕਾਂ ਦੇ ਉੱਤੇ ਵੀ ਜਿਹੜੇ ਮਤਲਬ ਕਿ ਚਾਹੇ ਆ ਕਬਾੜ ਖਰੀਦਣ ਵੇਚਣ ਵਾਲੇ ਨੇ, ਉਹਨਾਂ ਦੇ ਉੱਤੇ ਵੀ ਜੋ ਇਸ ਤਰ੍ਹਾਂ ਇਕੱਠਾ ਕੀਤਾ ਜਾ ਰਿਹਾ ਸਮਾਨ। ਹੁਣ ਪੁਲਿਸ ਕਹਿੰਦੀ ਨਹੀਂ ਜੀ ਅਸੀਂ ਜਾਰੀ ਕਰਤਾ ਜੀ ਕਿ ਐਸਪੀ ਜਸਵੀਰ ਸਿੰਘ ਨੂੰ ਨੋਡਲ ਅਫਸਰ ਨਿਯੁਕਤ ਕੀਤਾ, ਕਿਸਾਨ ਆਪਣੀ ਗੁੰਮ ਚੀਜ਼ਾਂ ਦੀ ਐਫ ਆਈ ਆਰ ਲਗਾ ਸਕਦੇ। ਉਹ ਭਾਈ ਤੁਸੀਂ ਤਾਂ ਜਿਹੜੀਆਂ ਥਾਣਿਆਂ 'ਚ ਚੱਕ ਕੇ ਟਰਾਲੀਆਂ ਖੜਾਈਆਂ, ਤੁਸੀਂ ਤਾਂ ਉਹਨਾਂ ਨੂੰ ਕਹਿਣ ਲੱਗੇ ਕਿ ਕਾਗਜ਼ ਲੈ ਕੇ ਆਇਓ, ਤੇ ਆ ਗੁੰਮਸ਼ੁਦਗੀ ਦੀਆਂ ਤੁਸੀਂ ਫਿਰ ਐਫ ਆਈ ਆਰ ਕੀਤੀ, ਤੁਸੀਂ ਕਹੋਗੇ ਜੀ ਪਹਿਲਾਂ ਕਾਗਜ਼ ਲਿਆਓ, ਬਿੱਲ ਲਿਆਓ। ਹੁਣ ਉੱਥੇ ਸਿਲੰਡਰ ਤੋੜੇ, ਫਰਿੱਜ ਚੱਕੇ, ਸਿਲੰਡਰ ਲੈ ਗਏ, ਫਰਿੱਜ ਤੋੜ ਕੇ ਸਿੱਟ ਗਏ, ਤਰਪਾਲਾਂ ਪਾੜਤੀਆਂ, ਮੰਜੇ ਬਿਸਤਰੇ ਚੱਕ ਲਏ, ਖਿੱਚ ਲਏ, ਧੂ ਲਏ, ਇਹ ਸਾਰਾ ਕੁਝ ਕਿਹਦੀ ਕਿਹਦੀ ਪਰਚੀ ਦੇਖੋਗੇ? ਚਲੋ ਇਹ ਸਭ ਦੇ ਦਰਮਿਆਨ ਕਿਸਾਨਾਂ ਨੂੰ ਛੱਡਣ ਦੀ ਪ੍ਰਕਿਰਿਆ, ਰਿਹਾਈ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਦੂਸਰੇ ਪਾਸੇ ਅੱਜ ਵੱਡੀ ਇਕੱਤਰਤਾ ਕੀਤੀ ਐਸਕੇਐਮ ਨੇ, ਬੈਠਕ ਕੀਤੀ ਹੈ, ਕਿਉਂਕਿ ਉਹਨਾਂ ਨੇ ਆਉਂਦੀ ਹੁਣ ਅਠਾਈ ਤਰੀਕ ਨੂੰ, ਛੱਬੀ ਵਾਲਾ ਉਹਨਾਂ ਨੇ ਪ੍ਰੋਗਰਾਮ ਅੱਗੇ ਪਾਤਾ ਸੀਗਾ ਕਿ ਅਸੀਂ ਨਹੀਂ ਜਾ ਰਹੇ, ਨਾ ਉਹ ਸਰਕਾਰੀ ਬੈਠਕ 'ਚ ਗਏ ਸਰਕਾਰ ਦੀ ਖੁੱਡੀਆਂ ਦੀ, ਨਾ ਹੀ ਉਹਨਾਂ ਨੇ ਕਿਹਾ ਅਸੀਂ ਪੰਜਾਬ ਪੰਜਾਬ ਵਿਧਾਨ ਸਭਾ ਵੱਲ ਜਾ ਰਹੇ ਹਾਂ। ਅਸੀਂ ਅਠਾਈ ਤਰੀਕ ਨੂੰ ਜ਼ਿਲ੍ਹਾ ਪੱਧਰ ਤੇ ਡੀਸੀ ਦਫ਼ਤਰਾਂ ਦੇ ਮੂਹਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਵਜੋਂ ਕਰਾਂਗੇ ਕਿ ਜਿਸ ਤਰ੍ਹਾਂ ਦਾ ਪੰਜਾਬ 'ਚ ਵਰਤਾਰਾ, ਚਾਹੇ ਉਹ ਬੁਲਡੋਜ਼ਰ ਕਲਚਰ ਕਿਸਾਨਾਂ ਤੇ ਚੱਲਿਆ, ਚਾਹੇ ਉਹ ਬੁਲਡੋਜ਼ਰ ਕਲਚਰ ਲੋਕਾਂ ਦੇ ਘਰਾਂ ਤੇ ਚੱਲ ਰਿਹਾ, ਨਸ਼ੇ ਦੀ ਆੜ ਦੇ ਵਿੱਚ ਕਹਿੰਦੇ ਪੰਜਾਬ 'ਚ ਜਿਹੇ ਜਿਹੇ ਐਨਕਾਊਂਟਰ ਕਲਚਰ, ਪੁਲਿਸ ਕਲਚਰ ਜਿਵੇਂ ਵਧਾਇਆ ਜਾ ਰਿਹਾ ਹੈ, ਪੁਲਿਸ ਰਾਜ ਜਿਵੇਂ ਵਧਾਇਆ ਜਾ ਰਿਹਾ, ਉਹਦੇ ਖਿਲਾਫ ਅਸੀਂ ਕਹਿੰਦੇ ਕਿ ਆਪਣਾ ਰੋਸਾ ਪ੍ਰਗਟਾਉਣਾ। ਉਹਦੇ ਲਈ ਅੱਜ ਬੈਠਕਾਂ ਕੀਤੀਆਂ, ਉਹਨਾਂ ਬੈਠਕਾਂ ਉਹਨਾਂ ਦੀ ਤਿਆਰੀ ਹੋ ਰਹੀ ਹੈ ਉੱਧਰ। ਇੱਧਰ ਦੂਸਰੇ ਪਾਸੇ ਜਿਹੜੇ ਖਨੌਰੀ-ਸ਼ੰਭੂ ਤੋਂ ਚੱਕੇ ਸੀ, ਉਹਨਾਂ ਨੂੰ ਕਹਿੰਦੇ ਜੀ ਅਸੀਂ ਅੱਠ ਸੌ ਦੇ ਕਰੀਬ ਕਿਸਾਨ ਪਹਿਲਾਂ ਰਿਹਾ ਕਰਤੇ, ਸਾਢੇ ਚਾਰ ਸੌ ਹੋਰ ਹੋ ਸਕਦਾ, ਜਦੋਂ ਤੱਕ ਤੁਹਾਡੇ ਤੱਕ ਖਬਰ ਖਬਰ ਅੱਪੜੇ ਤਦ ਤੱਕ ਹੋ ਸਕਦਾ ਰਿਹਾਈ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇ, ਹੈ ਨਾ, ਇਹ ਵੀ ਪਹਿਲੂ ਹੈਗਾ। ਸੋ ਕਿਹਾ ਜਾ ਰਿਹਾ ਕਿ ਸੱਠ ਸਾਲ ਤੋਂ ਵੱਧ ਦੀਆਂ ਔਰਤਾਂ ਜਾਂ ਡਾਕਟਰੀ ਸਥਿਤੀ ਵਾਲੀਆਂ ਔਰਤਾਂ, ਉਹਨਾਂ ਨੂੰ ਵੀ ਰਿਹਾ ਕੀਤਾ ਗਿਆ, ਤੇ ਹੁਣ ਸਾਢੇ ਚਾਰ ਸੌ ਜਿਹੜਾ ਕਿਸਾਨ ਰਹਿ ਗਿਆ ਉਹਨਾਂ ਨੂੰ ਵੀ ਰਿਹਾ ਕਰਨ ਦੀ ਪ੍ਰਕਿਰਿਆ ਚੱਲ ਰਹੀ ਸੀ, ਸੋ ਹੋ ਸਕਦਾ ਇਹ ਹੁਣ ਰਿਹਾ ਹੋ ਜਾਣ। ਪਰ ਸਵਾਲ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਪੰਜਾਬ ਸਰਕਾਰ ਅਦਾਲਤ 'ਚ ਕਹਿ ਰਹੀ ਹੈ ਕਿ ਡੱਲੇਵਾਲ ਸਾਹਿਬ ਤਾਂ ਆਪੇ ਦਾਖਲ ਨੇ ਜੀ, ਭਾਈ ਤੁਸੀਂ ਉਹਨਾਂ ਨੂੰ ਕਦੇ ਚੱਲ ਲੁਧਿਆਣੇ, ਕਦੇ ਚੱਲ ਜਲੰਧਰ, ਕਦੇ ਗੈਸਟ ਹਾਊਸ, ਕਦੇ ਸਰਕਾਰੀ ਹਸਪਤਾਲ, ਕਦੇ ਪ੍ਰਾਈਵੇਟ ਹਸਪਤਾਲ, ਕਦੇ ਫੇਰ ਪਟਿਆਲੇ, ਹੈਂ ਹੁਣ ਪ੍ਰਾਈਵੇਟ ਹਸਪਤਾਲ ਚ ਲੈ ਜਾਓ। ਮਤਲਬ ਉਹਨਾਂ ਨੂੰ ਜਿਵੇਂ ਗੇੜਾ ਘੁਮਾਇਆ ਜਾ ਰਿਹਾ। ਕਿ ਇਹ ਡਰ ਸੀ ਸਰਕਾਰ ਨੂੰ ਕਿ ਜਗਜੀਤ ਸਿੰਘ ਡੱਲੇਵਾਲ ਦੇ ਨਾਂ ਤੇ ਕਿਤੇ ਇਕੱਠ ਨਾ ਹੋ ਜਾਵੇ, ਲੋਕ ਨਾ ਆ ਜਾਣ, ਜਦੋਂ ਕਿ ਪੰਜਾਬ 'ਚ ਪ੍ਰਦਰਸ਼ਨ ਹੋ ਰਹੇ ਨੇ ਪਿੰਡ ਪੱਧਰ ਤੇ ਵੀ, ਸ਼ਹਿਰ ਪੱਧਰ ਤੇ ਵੀ, ਜਥੇਬੰਦੀਆਂ ਦੇ ਪੱਧਰ ਤੇ ਵੀ, ਹੈ ਨਾ? ਆ ਹੁਣ ਐਸਕੇਐਮ ਵੀ ਨਾਲ ਆਈ ਹੈ ਤੇ ਉਹ ਤੋਂ ਬਾਅਦ ਹੋ ਸਕਦਾ ਏਕੇ ਵਾਲੀ ਗੱਲ ਵੀ ਤੁਰ ਪਵੇ। ਪਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਮਾਮਲੇ ਨਾਲ ਅਜੇ ਕੁਝ ਨਹੀਂ ਦੱਸਿਆ ਜਾ ਰਿਹਾ। ਦੱਸਿਆ ਕਹਿਣ ਵਾਲੇ ਤਾਂ ਇਹ ਦੱਸਦੇ ਨੇ ਕਿ ਉਹ ਕਹਿ ਰਹੇ ਨੇ ਕਿ ਮੈਂ ਪਾਣੀ ਵੀ ਨਹੀਂ ਪੀਊਂਗਾ ਜਦ ਤੱਕ ਮੇਰੇ ਸਾਰੇ ਸਾਥੀ ਰਿਹਾਅ ਨਹੀਂ ਹੁੰਦੇ। ਪਰ ਦੂਸਰੇ ਪਾਸੇ ਮਾਣਯੋਗ ਅਦਾਲਤ ਦੇ ਵਿੱਚ ਪੰਜਾਬ ਸਰਕਾਰ ਨੇ ਪੱਖ ਰੱਖਿਆ ਕਿ ਜੀ ਡੱਲੇਵਾਲ ਸਾਹਿਬ ਤਾਂ ਆਪਣੀ ਮਰਜ਼ੀ ਨਾਲ ਦਾਖਲ ਨੇ, ਅਸੀਂ ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ। ਕਮਾਲ ਆ ਭਾਈ, ਚੱਕੋ ਤੁਸੀਂ ਐਂਬੂਲੈਂਸ, ਖੋਹਵੋ ਤੁਸੀਂ, ਵੈਂ ਕਿਸਾਨਾਂ ਨੂੰ ਜੀਪਾਂ 'ਚ, ਗੱਡੀਆਂ 'ਚ, ਬੱਸਾਂ 'ਚ ਭਰ ਕੇ ਤੁਸੀਂ ਲੈ ਕੇ ਜਾਵੋ, ਸਮਾਨ ਤੋੜਨ ਭੋੜਨ ਲਈ, ਚੱਕਣ ਲਈ ਤੁਹਾਡਾ ਤੰਤਰ ਜੰਤਰ ਆਵੇ ਤੇ ਤੁਹਾਨੂੰ ਪਤਾ ਕੁਛ ਨਹੀਂ, ਇੰਨੇ ਭੋਲੇ। ਚਲੋ ਇਹ ਸਭ ਦੇ ਦਰਮਿਆਨ ਜੀ ਇੱਕ ਸੌ ਇਕਾਨਵੇਂ ਪੰਜਾਬ 'ਚ ਮੁਨਸ਼ੀਆਂ ਦੇ, ਥਾਣਿਆਂ ਦੇ ਮੁਨਸ਼ੀਆਂ ਦੇ ਬਦਲੀਆਂ ਹੋ ਗਈਆਂ। ਕਹਿੰਦੇ ਜੀ ਬਹੁਤ ਲੰਮੇ ਸਮੇਂ ਤੋਂ ਬੈਠੇ ਸੀ। ਬਿਲਕੁਲ ਹੋਣੀਆਂ ਚਾਹੀਦੀਆਂ ਜਨਾਬ, ਪਰ ਇਕੱਲੇ ਮੁਨਸ਼ੀਆਂ ਨੂੰ ਬਦਲਣ ਨਾਲ ਭ੍ਰਸ਼ਟਾਚਾਰੀ ਰੁਕੇਗੀ? ਕਰੋ ਨਾ ਫਿਰ ਦੱਬ ਕੇ ਕਾਰਵਾਈ ਜੇ ਕਰਨੀ ਹੈ, ਉਹ ਦਿਖਦੀ ਨਹੀਂ ਜਨਾਬ। ਬਲਡੋਜ਼ਰ ਜਿੱਥੇ ਚੱਲਣੇ ਆ ਉੱਥੇ ਚੱਲਦੇ ਨਹੀਂ ਜਨਾਬ, ਤੇ ਜਿੱਥੇ ਨਹੀਂ ਚੱਲਣੇ ਚਾਹੀਦੇ ਉੱਥੇ ਚੱਲਦੇ ਨੇ ਜਨਾਬ। ਤੇ ਹੁਣ ਤਾਂ ਇਨਕਾਊਂਟਰ ਵਾਲੇ ਘਟਨਾਕ੍ਰਮ ਵੀ ਸਵਾਲ ਪੈਦਾ ਕਰਨ ਲੱਗ ਪਏ ਨੇ। ਪਰ ਪਤਾ ਨਹੀਂ ਪੰਜਾਬ ਦਾ ਅਜੇ ਵੀ ਬਹੁਤ ਵੱਡਾ ਵਰਗ ਜਿਹੜਾ ਆਪਣੇ ਆਪ ਨੂੰ ਬਹੁਤ ਦਾਨਿਸ਼ਵਰ, ਬਹੁਤ ਸੰਵੇਦਨਸ਼ੀਲ, ਬਹੁਤ ਵਿਦਵਾਨ ਸਮਝਦਾ, ਉਹ ਚੁੱਪ ਕਿਉਂ ਹੈ, ਜਦੋਂ ਕਿ ਦ੍ਰਿਸ਼ ਇਹ ਪੈਦਾ ਹੋ ਰਿਹਾ ਕਿ ਪੰਜਾਬ ਨੂੰ ਮੁੜ ਕੇ ਅੱਸੀ ਨੱਬੇ ਦੇ ਦਹਾਕੇ ਵੱਲ ਧੱਕਣ ਦੀ ਪ੍ਰਕਿਰਿਆ ਵੱਲ ਵਧਿਆ ਜਾ ਰਿਹਾ। ਇਸ ਫਿਕਰਮੰਦੀ ਚੋਂ ਖਬਰਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।